ਭਾਈ ਮਹਾਂ ਸਿੰਘ ਜੀ ਨੂੰ, ਮਹਾਰਾਜ ਜੀ ਨੂੰ ਉਹਨਾਂ ਦਾ ਸੀਸ ਆਪਣੇ ਗੋਡੇ ਤੇ ਰੱਖ ਕੇ ਤੇ ਉਹਨਾਂ ਦਾ ਚਿਹਰਾ ਪੂੰਝਿਆ। ਕਹਿੰਦੇ, ਹਾਂ ਮਹਾਂ ਸਿਆਂ, ਮੰਗ, ਕੀ ਚਾਹੀਦਾ? ਭਾਈ ਮਹਾਂ ਸਿੰਘ ਜੀ ਕਹਿੰਦੇ, ਮਹਾਰਾਜ, ਮਾਝੇ ਦੀ ਸਿੱਖੀ ਗੰਢ ਲਓ, ਉਹ ਬਦਾਵਾ ਪਾੜ ਦਿਓ। ਮਹਾਰਾਜ ਕਹਿੰਦੇ, ਤੂੰ ਆਪਣੇ ਵਾਸਤੇ ਕੁਝ ਮੰਗ ਲੈ। ਭਾਈ ਮਹਾਂ ਸਿੰਘ ਜੀ ਕਹਿੰਦੇ, ਨਹੀਂ ਮਹਾਰਾਜ, ਕਿਰਪਾ ਕਰੋ, ਉਹ ਗਲਤੀ ਕਰ ਗਏ ਆ, ਮਾਝੇ ਦੀ ਸਿੱਖੀ ਰੱਖ ਲਓ। ਪਾਤਸ਼ਾਹ ਕਹਿੰਦੇ, ਧੰਨ ਨੇ ਮੇਰੇ ਗੁਰਸਿੱਖ ਜਿਹੜੇ ਪਰਉਪਕਾਰ ਵਾਸਤੇ ਮੰਗਦੇ, ਆਪਣੇ ਵਾਸਤੇ ਨਹੀਂ ਮੰਗਦੇ। ਪਾਤਸ਼ਾਹ ਨੇ ਬਦਾਵਾ ਕਮਰ ਕੱਸੇ ਚੋਂ ਕੱਢਿਆ, ਆਪਣਾ ਬਿਰਦ ਸੰਭਾਲਿਆ, ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਭਾਈ ਮਹਾਂ ਸਿੰਘ ਦੇ ਨੇਤਰਾਂ ਦੇ ਸਾਹਮਣੇ ਉਹ ਬਦਾਵਾ ਪਾੜ ਕੇ ਪਾਤਸ਼ਾਹ ਨੇ ਸਿੱਖੀ ਗੰਢ ਲਈ। ਜਿਹੜਾ ਅੱਜ ਕੱਲ੍ਹ ਮੁਕਤਸਰ ਸਰੋਵਰ ਹੈ, ਪੁਰਾਣਾ ਨਾਂ ਖਿਦਰਾਣੇ ਦੀ ਢਾਬ ਸੀ।
ਖਿਦਰਾਣੇ ਦੀ ਢਾਬ ਉਹ ਜਗ੍ਹਾ ਚੁਣੀ ਗਈ ਗੁਰੂ ਸਾਹਿਬ ਵੱਲੋਂ, ਉਹ ਵਿਸ਼ੇਸ਼ ਕਾਰਨ ਰਿਹਾ ਉਹਦਾ ਕੋਈ?
ਵਿਸ਼ੇਸ਼ ਕਾਰਨ ਕਿਉਂਕਿ ਲੜਨ ਵਾਸਤੇ ਗਰਮੀ ਦਾ ਮਾਹੌਲ ਹੈ। ਆਈ ਪੰਚ ਸਰਪੰਚ ਬੜੇ ਇਕੱਠੇ ਹੋ ਕੇ ਆਏ। ਉਹਨਾਂ ਨੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਵੀ ਹੁਣ ਆਪਾਂ ਜੰਗ ਯੁੱਧ ਛੱਡ ਦਈਏ।
ਜੀ।
ਔਰੰਗਜ਼ੇਬ ਬਾਦਸ਼ਾਹ ਦੇ ਨਾਲ ਆਪਾਂ ਮੇਲ ਮਿਲਾਪ ਕਰ ਲੈਂਦੇ ਹਾਂ। ਕਲਗੀਧਰ ਪਾਤਸ਼ਾਹ ਬੀਰ ਰਸ ਵਿੱਚ ਆ ਕੇ ਕਹਿਣ ਲੱਗੇ ਵੀ ਤੁਸੀਂ ਉਦੋਂ ਕਿੱਥੇ ਸੀ ਜਦੋਂ ਸਾਡੇ ਚਾਰ ਸਾਹਿਬਜ਼ਾਦੇ ਉਹਨਾਂ ਨੇ ਸ਼ਹੀਦ ਕੀਤੇ? ਉਦੋਂ ਤੁਸੀਂ ਕਿਉਂ ਨਹੀਂ ਜਾ ਕੇ ਔਰੰਗਜ਼ੇਬ ਨਾਲ ਗੱਲ ਕੀਤੀ? ਉਹ ਕਹਿਣ ਲੱਗੇ, ਜੀ ਫੇਰ ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ ਜੇ ਤੁਸੀਂ ਇਦਾਂ ਹੀ ਲੜਨਾ। ਕਲਗੀਧਰ ਪਾਤਸ਼ਾਹ ਕਹਿੰਦੇ, ਫਿਰ ਜੇ ਨਹੀਂ ਸਾਥ ਦੇ ਸਕਦੇ ਵੀ ਲਿਖ ਕੇ ਦੇ ਦਿਓ।
ਜੀ।
ਉੱਥੇ ਫਿਰ ਉਹਨਾਂ ਬਦਾਵਾ ਲਿਖਿਆ, ਰਾਮੇਆਣਾ ਪਿੰਡ ਹੈ।
ਜੀ।
ਕਹਿਣ ਲੱਗੇ, ਮਹਾਰਾਜ, ਅਸੀਂ ਤੁਹਾਡੇ ਸਿੰਘ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਜਿਹੜਾ ਕੋਈ ਚਾਰ ਪੰਜ ਕਦਮਾਂ ਤੇ ਅੱਗੇ ਲੜ ਕੇ ਸਿੰਘ ਸ਼ਹੀਦ ਹੋਇਆ, ਉੱਥੇ ਜਾ ਕੇ ਪਹੁੰਚ ਕੇ ਕਹਿੰਦੇ, ਮੇਰਾ 4000 ਹੀ ਸਿੰਘ।
ਜੀ।
ਜਿਹੜਾ ਕੋਈ 10 ਕਦਮਾਂ ਤੇ ਖਿਦਰਾਣੇ ਦੀ ਢਾਬ ਤੋਂ ਵੱਧ ਕੇ ਅੱਗੇ ਲੜਿਆ, ਉਹਨੂੰ ਕਹਿੰਦੇ, ਮੇਰਾ 10,000 ਹੀ ਸਿੰਘ। ਪਾਤਸ਼ਾਹ ਨੇ ਬਦਾਵਾ ਕਮਰ ਕੱਸੇ ਚੋਂ ਕੱਢਿਆ, ਆਪਣਾ ਬਿਰਦ ਸੰਭਾਲਿਆ, ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਭਾਈ ਮਹਾਂ ਸਿੰਘ ਦੇ ਨੇਤਰਾਂ ਦੇ ਸਾਹਮਣੇ ਉਹ ਬਦਾਵਾ ਪਾੜ ਕੇ ਪਾਤਸ਼ਾਹ ਨੇ ਸਿੱਖੀ ਗੰਢ ਲਈ। ਔਰ ਜਦੋਂ ਖਿਦਰਾਣੇ ਦੀ ਢਾਬ ਤੇ ਪਾਤਸ਼ਾਹ ਆਏ ਤੇ ਬਚਨ ਕੀਤਾ ਸਤਿਗੁਰਾਂ, ਕਹਿੰਦੇ, ਇੱਥੇ ਮੇਰੇ 40 ਸਿੰਘ ਲੜ ਕੇ ਮੁਕਤ ਹੋਏ ਆ।
ਜੀ।
ਜਿੱਥੇ ਕੋਈ ਭਜਨ ਬੰਦਗੀ ਕਰਨ ਵਾਲਾ ਇੱਕ ਸਿੱਖ ਵੀ ਰਹਿੰਦਾ, ਨਾਮ ਰਸੀਆ ਸਾਧੂ ਰਹਿੰਦਾ, ਉਹ ਥਾਂ ਮੁਕਤ ਹੋ ਜਾਂਦੀ ਹੈ, ਉਹ ਥਾਂ ਪਵਿੱਤਰ ਹੋ ਜਾਂਦੀ ਹੈ। ਇੱਥੇ ਮੇਰੇ 40 ਸਿੰਘ ਲੜ ਕੇ ਮੁਕਤ ਹੋਏ ਆ, ਇਸ ਕਰਕੇ ਅੱਜ ਤੋਂ ਬਾਅਦ ਇਸ ਸਥਾਨ ਦਾ ਨਾਮ ਮੁਕਤਸਰ ਸਾਹਿਬ ਹੈ। ਤੇ ਖਾਲਸੇ ਦੀ ਰਹੁ ਰੀਤ ਦੱਸੀ, ਮਰਿਆਦਾ ਦੱਸੀ ਵੀ ਉਹਦਾ ਪਾਠ ਕਰਕੇ ਮੁਕਤਸਰ ਸਰੋਵਰ ਜਿਹੜੇ ਇਸ਼ਨਾਨ ਕਰਨਗੇ, ਉਹਨਾਂ ਨੂੰ ਜਿਉਂਦਿਆਂ ਜੀ ਮੁਕਤ ਅਵਸਥਾ ਦਾ ਅਨੁਭਵ ਹੋਵੇਗਾ।
ਜੀ।
ਮੇਲਾ ਸ਼ਬਦ ਮਾੜਾ ਨਹੀਂ, ਮੇਲਾ ਸ਼ਬਦ ਉਦੋਂ ਮਾੜਾ ਹੋ ਜਾਂਦਾ ਜਦੋਂ ਉੱਥੇ ਸੰਸਾਰੀ ਵਰਤਾਰਾ ਵਰਤਣ ਲੱਗ ਪੈਂਦਾ। ਉਹਨਾਂ ਪਿੰਡ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੀ, ਪੰਚਾਇਤਾਂ ਦੀ, ਕਿ ਆਪਾਂ ਪ੍ਰੇਮ ਭਾਵ ਦੇ ਨਾਲ ਸਤਿਗੁਰਾਂ ਦੇ ਮਹਾਨ ਸਥਾਨਾਂ ਦੀ ਯਾਤਰਾ ਕਰੀਏ ਔਰ ਸ਼ਹੀਦ ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਤੇਜ ਸਿੰਘ ਥੂਹੀ।
ਅੱਜ ਦਰਸ਼ਕਾਂ ਨੂੰ ਖਿਦਰਾਣੇ ਦੀ ਢਾਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਜੰਗ ਲੜੀ ਤੇ ਸ੍ਰੀ ਮੁਕਤਸਰ ਸਾਹਿਬ ਜੀ ਦਾ ਬਾਅਦ ਦੇ ਵਿੱਚ ਨਾਮ ਪਿਆ, ਉਸ ਖਿਦਰਾਣੇ ਦੀ ਢਾਬ ਦਾ ਇਤਿਹਾਸ ਹੈ ਜਿਹੜਾ ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ। ਸੋ ਸਾਡੇ ਨਾਲ ਕੌਮ ਦੇ ਮਹਾਨ ਵਿਦਵਾਨ ਗਿਆਨੀ ਪ੍ਰਿਤਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਜਿਹੜਾ ਖਿਦਰਾਣੇ ਦੀ ਢਾਬ ਤੇ ਜਿਹੜਾ 40 ਜਿਹੜੇ ਸਿੰਘ ਬੇਦਾਵਾ ਲਿਖ ਕੇ ਦੇ ਗਏ ਸੀਗੇ ਸ੍ਰੀ ਅਨੰਦਪੁਰ ਸਾਹਿਬ, ਤੇ ਖਿਦਰਾਣੇ ਦੀ ਢਾਬ ਤੇ ਕਿਵੇਂ ਟੁੱਟੀ ਗੰਢੀ ਜਾਂਦੀ ਹੈ, ਪੂਰਾ ਇਤਿਹਾਸ ਹੈ ਜਿਹੜਾ ਉਹ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ ਜੀ।
ਕਲਗੀਧਰ ਸਵਾਮੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਚਮਕੌਰ ਸਾਹਿਬ ਦਾ ਜੰਗ ਲੜ ਕੇ ਮਾਲਵੇ ਵੱਲ ਆਏ ਆ ਤੇ ਬੇਅੰਤ ਥਾਵਾਂ ਤੋਂ ਹੁੰਦਿਆਂ ਹੋਇਆਂ ਪਾਤਸ਼ਾਹ ਜੀ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ 'ਚ ਪਹੁੰਚੇ।
ਜੀ।
ਇਹ ਜਿਹੜਾ ਅੱਜ ਕੱਲ੍ਹ ਮੁਕਤਸਰ ਸਰੋਵਰ ਹੈ, ਪੁਰਾਣਾ ਨਾਂ ਖਿਦਰਾਣੇ ਦੀ ਢਾਬ ਸੀ। ਖਿਦਰਾਣੇ ਦੀ ਢਾਬ ਦਾ ਮਤਲਬ ਇਹ ਹੁੰਦਾ ਵੀ ਕਿ ਆਲੇ ਦੁਆਲੇ ਜਿਹੜਾ ਬਰਸਾਤ ਦਾ ਪਾਣੀ ਸੀ ਸਾਰਾ, ਉਹ ਨੀਵਾਂ ਥਾਂ ਹੋਣ ਕਰਕੇ ਉਹਦੇ 'ਚ ਆ ਕੇ ਇਕੱਠਾ ਹੋ ਜਾਂਦਾ।
ਜੀ।
ਇਲਾਕੇ ਦੇ ਜਿਹੜੇ ਲੋਕ ਸੀ ਉਹ ਪਾਣੀ ਤੋਂ ਆਪਣੀ ਵਰਤੋਂ, ਹੁਣ ਤਾਈਂ ਪਿੰਡਾਂ ਵਿੱਚ ਅਸੀਂ ਵੇਖਦੇ ਰਹੇ ਹਾਂ, ਜਿਹੜੇ ਪਿੰਡਾਂ ਦੇ ਜਿਹੜੇ ਆਮ ਟੋਭੇ ਵਗੈਰਾ ਹੁੰਦੇ ਸੀ, ਉਹ ਪਾਣੀ ਪਸ਼ੂਆਂ ਵਾਸਤੇ ਵੀ ਵਰਤ ਲੈਂਦੇ, ਕੱਪੜੇ ਧੋਣ ਆਦਿਕ ਵਾਸਤੇ ਵੀ ਉਹ ਉਹਦੀ ਵਰਤੋਂ ਕਰਦੇ ਸੀ ਲੋਕ।
ਜੀ।
ਜਦੋਂ ਕਲਗੀਧਰ ਪਾਤਸ਼ਾਹ ਇੱਥੇ ਆਏ ਹੈ, ਉਹ ਵਿਸਾਖ ਦੇ ਮਹੀਨੇ 'ਚ ਆਏ।
ਜੀ।
ਕਈਆਂ ਦੇ ਮਨ 'ਚ ਇਹ ਵੀ ਸਵਾਲ ਹੁੰਦਾ ਵੀ ਜੰਗ ਤਾਂ ਵਿਸਾਖ ਦੇ ਮਹੀਨੇ 'ਚ ਹੋਇਆ ਤੇ ਮਨਾਇਆ ਜਿਹੜਾ ਉਹ ਜੋੜ ਮੇਲਾ ਮਾਘੀ ਦੀ ਸੰਕਰਾਂਦ ਨੂੰ ਜਾਂਦਾ।
ਜੀ।
ਉਹਦਾ ਕਾਰਨ ਇਹ ਹੈ ਕਿ ਪੁਰਾਤਨ ਸਮੇਂ ਤੋਂ ਖਾਲਸੇ ਪੰਥ ਨੇ ਜਿੰਨੇ ਜੋੜ ਮੇਲੇ ਨੇ ਉਹਨਾਂ ਦੀਆਂ ਥਾਵਾਂ ਮੁਕੱਰਰ ਕੀਤੀਆਂ ਸਾਡੇ ਬਜ਼ੁਰਗਾਂ ਨੇ, ਵੱਡਿਆਂ ਨੇ, ਕਿ ਕਿਹੜਾ ਜੋੜ ਮੇਲਾ ਕਿਹੜੇ ਸਥਾਨ ਤੇ ਮਨਾਇਆ ਜਾਵੇ। ਦੀਵਾਲੀ ਦਾ ਜੋੜ ਮੇਲਾ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਮਹਾਰਾਜ ਦੀ ਨਗਰੀ 'ਚ ਮਨਾਇਆ ਜਾਂਦਾ ਹੈ। ਹੋਲੇ ਮਹੱਲੇ ਦਾ ਜੋੜ ਮੇਲਾ ਅਨੰਦਪੁਰ ਸਾਹਿਬ, ਵਿਸਾਖੀ ਦਾ ਜੋੜ ਮੇਲਾ ਦਮਦਮਾ ਸਾਹਿਬ।
ਜੀ।
ਵਿਸਾਖ ਦੇ ਮਹੀਨੇ ਵਿੱਚ ਥੋੜ੍ਹੀ ਗਰਮੀ ਹੁੰਦੀ ਹੈ, ਉਹਨਾਂ ਦਿਨਾਂ ਵਿੱਚ ਇੱਧਰ ਪਾਣੀ ਦੀ ਵੀ ਕਿੱਲਤ ਹੁੰਦੀ ਸੀ। ਜਦੋਂ ਪੁਰਾਤਨ ਸਿੰਘ ਇੱਥੇ ਆਉਂਦੇ, ਪਾਣੀ ਦੀ ਵਰਤੋਂ ਵਾਸਤੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਇਹਨੂੰ ਜੰਗਲ ਦਾ ਇਲਾਕਾ ਕਹਿੰਦੇ ਤੇ ਕਲਗੀਧਰ ਨੇ ਮਾਲਵਾ ਬਣਾਇਆ।
ਜੀ।
ਮਹਾਰਾਜ ਜੀ ਦੇ ਬਚਨਾਂ ਨਾਲ ਉੱਥੇ ਨਹਿਰਾਂ ਵਗਦੀਆਂ ਨੇ ਹੁਣ। ਉਹ ਫਿਰ ਪੰਥ ਨੇ ਇਹ ਫੈਸਲਾ ਕੀਤਾ ਕਿ ਆਪਾਂ ਇਹ ਦਿਨ ਜਿਹੜਾ ਇਹ ਮਾਘੀ ਦੀ ਸੰਕਰਾਂਦ ਨੂੰ ਉਹ ਮਨਾਇਆ ਕਰੀਏ ਤੇ ਉਸ ਦਿਨ ਇੱਥੇ ਜੋੜ ਮੇਲਾ ਕਰਿਆ ਕਰੀਏ। ਉਹ ਸਿਆਲਾਂ ਦੇ ਦਿਨਾਂ ਕਰਕੇ ਪਾਣੀ ਦੀ ਵੀ ਘੱਟ ਵਰਤੋਂ ਹੁੰਦੀ। ਇਸ ਕਰਕੇ ਉਹ ਮਾਘੀ ਦੀ ਸੰਕਰਾਂਦ ਨੂੰ ਸਮੁੱਚਾ ਖਾਲਸਾ ਪੰਥ ਪੁਰਾਤਨ ਸਮੇਂ ਤੋਂ ਹੀ 40 ਸਿੰਘਾਂ ਦੀ ਯਾਦ ਵਿੱਚ ਮੁਕਤਸਰ ਸਾਹਿਬ ਦੇ ਧਰਤੀ ਤੇ ਜੋੜ ਮੇਲੇ ਮਨਾਉਂਦੇ ਆ।
ਜਦੋਂ ਭਾਈ ਸਾਹਿਬ, ਜਿਹੜਾ ਖਿਦਰਾਣੇ ਦੀ ਢਾਬ ਉਹ ਜਗ੍ਹਾ ਚੁਣੀ ਗਈ ਗੁਰੂ ਸਾਹਿਬ ਵੱਲੋਂ, ਉਹ ਵਿਸ਼ੇਸ਼ ਕਾਰਨ ਰਿਹਾ ਉਹਦਾ ਕੋਈ?
ਵਿਸ਼ੇਸ਼ ਕਾਰਨ ਕਿਉਂਕਿ ਲੜਨ ਵਾਸਤੇ ਗਰਮੀ ਦਾ ਮਾਹੌਲ ਹੈ। ਜਦੋਂ ਵਜ਼ੀਰ ਖਾਨ ਆਇਆ ਚੜ੍ਹ ਕੇ, ਫੌਜ ਬੜੀ ਵੱਡੀ ਲੈ ਕੇ, ਤੇ ਕੋਟ ਕਪੂਰੇ ਆ ਕੇ ਕਪੂਰੇ ਚੌਧਰੀ ਨੂੰ ਨਾਲ ਲਿਆ ਉਹਨੇ।
ਜੀ।
ਕਪੂਰਾ ਚੌਧਰੀ ਹੁਣ ਹੈ ਤਾਂ ਉਹ ਸਰਕਾਰੀ ਤੌਰ ਤੇ ਚੌਧਰੀ ਵੀ ਸੀਗਾ, ਉਹ ਬਾਦਸ਼ਾਹਾਂ ਨਾਲ ਉਹਨਾਂ ਨੂੰ ਰੱਖਣਾ ਪੈਂਦਾ ਸੀ ਤਾਲਮੇਲ, ਔਰ ਉਹ ਗੁਰੂ ਘਰ ਦਾ ਸਿੱਖ ਵੀ ਸੀ।
ਜੀ।
ਉਹਨੂੰ ਨਾਲ ਲੈ ਕੇ ਉਹ ਆਇਆ ਸੀ ਗੁਰੂ ਸਾਹਿਬ ਜੀ, ਕਿਉਂਕਿ ਇਲਾਕੇ ਦਾ ਉਹ ਭੇਤੀ ਸੀ ਕਪੂਰਾ।
ਜੀ।
ਗੁਰੂ ਸਾਹਿਬ ਜੀ ਨੇ ਵੇਖਿਆ ਕਿ ਹੁਣ ਜੰਗ ਹੋਣਾ, ਤੇ ਉੱਥੇ ਹੀ ਖਿਦਰਾਣੇ ਦੀ ਢਾਬ ਦੇ ਨਾਲ ਹੀ ਤੰਬੂ ਸਾਹਿਬ ਸਥਾਨ ਹੈ ਮਹਾਰਾਜ ਦਾ। ਉੱਥੇ ਸਿੰਘਾਂ ਨੇ, ਜਿਹੜੇ ਪੁਰਾਣੇ ਸਿੰਘ ਸੀਗੇ ਇੱਧਰੋਂ ਮਾਝੇ ਦੇ ਇਲਾਕੇ ਚੋਂ, ਭਾਈ ਮਹਾਂ ਸਿੰਘ ਜੀ, ਮਾਈ ਭਾਗੋ ਜੀ, ਉਹ ਵੀ ਮਾਝੇ ਦੇ ਇਲਾਕੇ ਚੋਂ ਇੱਥੇ ਆਏ ਸੀ। ਇਹਦੇ ਬਾਰੇ ਇਉਂ ਵਿਚਾਰ ਆਉਂਦੀ ਹੈ ਕਿ ਜਦੋਂ ਮਾਝੇ ਦੀ ਕੁਝ ਸੰਗਤ ਆਈ, ਪੰਚ ਸਰਪੰਚ ਬੜੇ ਇਕੱਠੇ ਹੋ ਕੇ ਆਏ, ਉਹਨਾਂ ਨੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਵੀ ਹੁਣ ਆਪਾਂ ਜੰਗ ਯੁੱਧ ਛੱਡ ਦਈਏ।
ਜੀ। ਜੀ।
ਔਰੰਗਜ਼ੇਬ ਬਾਦਸ਼ਾਹ ਦੇ ਨਾਲ ਆਪਾਂ ਮੇਲ ਮਿਲਾਪ ਕਰ ਲੈਂਦੇ ਹਾਂ, ਸੰਧੀ ਕਰ ਲੈਂਦੇ ਹਾਂ, ਕੁਝ ਉਹਦੀਆਂ ਸ਼ਰਤਾਂ ਜੋ ਕਹਿੰਦਾ ਵੇਖ ਲੈਂਦੇ ਹਾਂ, ਮੰਨ ਲੈਂਦੇ ਹਾਂ।
ਜੀ। ਜੀ।
ਕਲਗੀਧਰ ਪਾਤਸ਼ਾਹ ਬੀਰ ਰਸ ਵਿੱਚ ਆ ਕੇ ਕਹਿਣ ਲੱਗੇ ਵੀ ਤੁਸੀਂ ਉਦੋਂ ਕਿੱਥੇ ਸੀ ਜਦੋਂ ਸਾਡੇ ਚਾਰ ਸਾਹਿਬਜ਼ਾਦੇ ਉਹਨਾਂ ਨੇ ਸ਼ਹੀਦ ਕੀਤੇ?
ਜੀ।
ਉਦੋਂ ਤੁਸੀਂ ਕਿਉਂ ਨਹੀਂ ਜਾ ਕੇ ਔਰੰਗਜ਼ੇਬ ਨਾਲ ਗੱਲ ਕੀਤੀ?
ਜੀ।
ਜਦੋਂ ਸਾਡੇ ਨੌਵੇਂ ਪਾਤਸ਼ਾਹ ਦਾ ਸੀਸ ਧੜ ਤੋਂ ਵੱਖਰਾ ਕੀਤਾ, ਉਦੋਂ ਤੁਸੀਂ ਕਿੱਥੇ ਸੀ? ਉਹ ਕਹਿਣ ਲੱਗੇ ਜੀ ਫਿਰ ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ ਜੇ ਤੁਸੀਂ ਇਦਾਂ ਹੀ ਲੜਨਾ। ਕਲਗੀਧਰ ਪਾਤਸ਼ਾਹ ਕਹਿੰਦੇ ਫਿਰ ਜੇ ਨਹੀਂ ਸਾਥ ਦੇ ਸਕਦੇ ਵੀ ਲਿਖ ਕੇ ਦੇ ਦਿਓ।
ਜੀ।
ਉੱਥੇ ਫਿਰ ਉਹਨਾਂ ਬਦਾਵਾ ਲਿਖਿਆ, ਰਾਮੇਆਣਾ ਪਿੰਡ ਹੈ।
ਜੀ। ਜੀ।
ਕਹਿਣ ਲੱਗੇ ਮਹਾਰਾਜ ਅਸੀਂ ਤੁਹਾਡੇ ਸਿੰਘ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਉਹ ਬਦਾਵਾ ਲਿਖ ਕੇ ਜਦੋਂ ਦੇ ਗਏ, ਪਾਤਸ਼ਾਹ ਨੂੰ ਪਤਾ ਸੀਗਾ ਵੀ ਮੁੜਨਗੇ ਤੇ ਸਹੀ ਮੇਰੇ ਨੇ,
ਜੀ।
ਤੇ ਪਰਤਣਾ ਤਾਂ ਪੈਣਾ ਹੀ ਆ। ਉਹ ਬਦਾਵਾ ਆਪਣੇ ਕਮਰ ਕੱਸੇ 'ਚ ਹੀ ਰੱਖਿਆ ਸਤਿਗੁਰਾਂ। ਥੋੜਾ ਜਿਹਾ ਉੱਥੋਂ ਰਾਮੇਆਣਾ ਨੂੰ ਜਦੋਂ ਮੁਕਤਸਰ ਸਾਹਿਬ ਵੱਲ ਆਏ, ਭਾਈ ਮਹਾਂ ਸਿੰਘ ਹੋਣੀ ਤੇ ਮਾਈ ਭਾਗੋ ਜੀ ਹੋਣਾਂ ਨੂੰ ਪਤਾ ਲੱਗਾ ਵੀ ਇਹ ਤਾਂ ਮਾਝੇ ਦੀ ਸਿੱਖੀ ਟੁੱਟ ਜਾਣੀ ਆ।
ਜੀ।
ਉਹ ਫਿਰ ਮਹਾਰਾਜ ਜੀ ਦੇ ਚਰਨਾਂ 'ਚ ਦਰਸ਼ਨਾਂ ਨੂੰ ਵਾਪਸ ਆ ਰਹੇ ਸੀ ਵੀ ਅਸੀਂ ਬਖਸ਼ਾ ਲਈਏ। ਇੰਨੇ ਨੂੰ ਫੌਜ ਆ ਗਈ ਸਾਰੀ ਵਜ਼ੀਰ ਖਾਂ ਦੀ।
ਜੀ।
ਉਹ ਸਾਰੀਆਂ ਫੌਜਾਂ ਲੈ ਕੇ ਉੱਥੇ ਹਾਜ਼ਰ ਹੋ ਗਿਆ। ਤੇ ਪਾਤਸ਼ਾਹ ਨੇ ਉਹ ਪਾਣੀ ਵਾਲੀ ਥਾਂ ਤਾਂ ਚੁਣੀ ਸੀ ਵੀ ਜੇ ਜਲ ਦੀ ਲੋੜ ਪਈ ਉੱਥੇ, ਉਹ ਪਾਣੀ ਘੇਰ ਲਿਆ ਚਾਰੇ ਪਾਸੇ, ਸਿੰਘਾਂ ਨੇ ਘੇਰ ਲਿਆ।
ਜੀ। ਜੀ।
ਉਹ ਗੁਰੂ ਸਾਹਿਬ ਦਾ ਜੇ ਪਾਸੇ ਸੀ, ਪਹਿਲਾਂ ਹੀ ਸਿੰਘਾਂ ਨੇ ਉਹ ਖਿਦਰਾਣੇ ਦੀ ਢਾਬ ਜਿਹੜੀ ਸੀ ਉਹ ਚੁਣ ਲਈ।
ਜੀ।
ਉੱਥੇ ਫਿਰ ਗਹਿ ਗੱਜ ਜੰਗ ਹੋਇਆ। ਮਹਾਰਾਜ ਜੀ ਨੇ ਆਖਿਆ ਵੀ ਕਿਹੜੀਆਂ ਫੌਜਾਂ ਲੜਦੀਆਂ ਉੱਥੇ?
ਜੀ।
ਤੇ ਕਿਸੇ ਸਿੰਘ ਨੇ ਦੱਸਿਆ, ਮਹਾਰਾਜ ਮਾਝੇ ਦੇ ਸਿੰਘ ਆਏ ਆ। ਮਹਾਰਾਜ ਕਹਿੰਦੇ ਚਲੋ ਚੜ੍ਹਦੀ ਕਲਾ ਹੋ ਗਈ, ਮਾਝੇ ਦੀ ਸਿੱਖੀ ਰਹਿ ਗਈ।
ਜੀ।
ਫਿਰ ਉੱਥੇ 40 ਸਿੰਘਾਂ ਨੇ ਲੜ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਾਈ ਭਾਗੋ ਜੀ ਵੀ ਬਹੁਤ ਜ਼ਖਮੀ ਹਾਲਤ ਵਿੱਚ ਉੱਥੇ। ਕਲਗੀਧਰ ਪਾਤਸ਼ਾਹ ਨੇ ਉਧਰ ਕਪੂਰੇ ਦੀ ਜਿੰਨੀ ਫੌਜ ਸੀ ਉਹਦੀ, ਵਜ਼ੀਰ ਖਾਂ ਦੀ, ਉਹ ਪਿਆਸ ਦੇ ਨਾਲ ਬੇਬਲ ਹੋਣ ਲੱਗੀ।
ਜੀ।
ਤੇ ਉਹ ਕਪੂਰੇ ਨੂੰ ਪੁੱਛਣ ਲੱਗੇ, ਕਹਿੰਦੇ ਵੀ ਇੱਥੇ ਪਾਣੀ ਕਿੱਥੇ ਮਿਲੇਗਾ?
ਜੀ।
ਕਪੂਰੇ ਨੇ ਇੱਥੇ ਨੀਤੀ ਖੇਡੀ, ਕਹਿਣ ਲੱਗਾ ਵੀ ਜੇ ਤੇ ਤੁਸੀਂ ਅੱਗੇ ਨੂੰ ਜਾਓਗੇ ਤੇ ਪਾਣੀ 10 ਕੋਹ ਤੇ ਮਿਲੇਗਾ, ਜੇ ਪਿੱਛੇ ਨੂੰ ਜਾਓਗੇ ਤੇ 2 ਕੋਹ ਤੇ ਹੀ ਮਿਲ ਜਾਏਗਾ। ਉਹ ਵਜ਼ੀਰ ਖਾਨ ਉੱਥੋਂ ਵਾਪਸ ਮੁੜ ਗਿਆ।
ਜੀ।
ਢਾਬ ਵਾਲੇ ਪਾਸੇ ਆਏ, ਢਾਬ ਥੋੜੀ ਸੁੱਕੀ ਵੀ ਸੀ।
ਜੀ।
ਤੇ ਪਾਣੀ ਉਹਨਾਂ ਦਿਨਾਂ 'ਚ ਘੱਟ ਸੀ, ਉਹ ਵੀ ਘਸਮੈਲਾ ਪਾਣੀ ਸੀ।
ਜੀ।
ਉਹ ਵਾਪਸ ਪਰਤ ਗਿਆ। ਫਿਰ ਪਾਤਸ਼ਾਹ ਜੀ ਆਏ, ਮਹਾਰਾਜ ਜੀ ਨੇ ਉਹ ਜਿਹੜੀ ਖਿਦਰਾਣੇ ਦੀ ਢਾਬ, ਉੱਥੋਂ ਪਾਤਸ਼ਾਹ ਤੁਰਦੇ ਆ ਅੱਗੇ ਨੂੰ ਵਧ ਕੇ, ਕਿਉਂਕਿ ਉਹ ਮੋਰਚਾ ਬਣਾ ਲਿਆ ਸੀ ਖਿਦਰਾਣੇ ਦੀ ਢਾਬ ਦੇ ਇੱਕ ਪਾਣੀ ਕਰਕੇ, ਦੂਜਾ ਉਹ ਮੋਰਚਾ, ਕੰਧਾਂ ਸੀ ਉੱਚੀਆਂ, ਉਹ ਮੋਰਚਾ ਬਣਾ ਕੇ ਸਿੰਘ ਉੱਥੇ ਲੜੇ। ਪਰਲੇ ਪਾਸੇ ਉਹਨਾਂ ਨੇ ਆਪਣੇ ਕਛਹਿਰੇ ਤੇ ਚਾਦਰੇ ਉਹ ਝਾੜਾਂ ਤੇ ਪਾ ਤੇ।
ਜੀ।
ਵੇਖਣ ਵਾਲਿਆਂ ਨੂੰ ਇਹ ਭੁਲੇਖਾ ਪਵੇ ਸਿੰਘਾਂ ਨੇ ਉੱਧਰ ਤੰਬੂ ਲਾਏ। ਉਹ ਉੱਧਰ ਉਹਨਾਂ ਨੇ ਹਮਲਾ ਕੀਤਾ, ਇੱਧਰ ਸਿੰਘਾਂ ਨੇ ਉਹਨਾਂ ਦੇ ਪਿੱਛੇ ਪਾਸੇ ਦੂਜੇ ਬੰਨੇ ਹਮਲਾ ਬੋਲਤਾ ਸੀ।
ਜੀ।
ਔਰ ਬੜੀ ਨੀਤੀ ਨਾਲ ਜੰਗ ਹੋਇਆ। ਤੇ ਜਦੋਂ ਪਾਤਸ਼ਾਹ ਕਲਗੀਧਰ ਜੀ ਉਹ ਖਿਦਰਾਣੇ ਦੀ ਢਾਬ ਤੋਂ ਤੁਰ ਕੇ ਅੱਗੇ ਜਾਂਦੇ ਨਾ, ਜਿਹੜਾ ਕੋਈ ਚਾਰ ਪੰਜ ਕਦਮਾਂ ਤੇ ਅੱਗੇ ਲੜ ਕੇ ਸਿੰਘ ਸ਼ਹੀਦ ਹੋਇਆ, ਉੱਥੇ ਜਾ ਕੇ ਪਹੁੰਚ ਕੇ ਕਹਿੰਦੇ, "ਮੇਰਾ 4000 ਹੀ ਸਿੰਘ।"
ਜੀ।
ਜਿਹੜਾ ਕੋਈ 10 ਕਦਮਾਂ ਤੇ ਖਿਦਰਾਣੇ ਦੀ ਢਾਬ ਤੋਂ ਵੱਧ ਕੇ ਅੱਗੇ ਲੜਿਆ, ਉਹਨੂੰ ਕਹਿੰਦੇ, "ਮੇਰਾ 10,000 ਹੀ ਸਿੰਘ।" ਜਿਹੜਾ ਕੋਈ 20 ਕਦਮਾਂ ਤੇ ਕਹਿੰਦੇ, "ਮੇਰਾ 20,000 ਹੀ ਸਿੰਘ।" ਇਹ ਫਿਰ ਸਾਰੇ ਉਹੀ ਮਹਾਂਪੁਰਖ ਆਏ, ਜਿੰਨੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿੰਨੀਆਂ ਮਿਸਲਾਂ ਵਾਲੇ ਜਥੇਦਾਰ, ਉਹ ਅੱਗੇ ਉਹਨਾਂ ਦੀਆਂ ਜਾਂ ਉਹਨੀਆਂ ਮਹਾਰਾਜ ਜੀ ਨੇ ਉਹਨਾਂ ਨੂੰ ਜਥੇਦਾਰੀਆਂ ਬਖਸ਼ੀਆਂ ਕਲਗੀਧਰ ਪਾਤਸ਼ਾਹ ਨੇ।
ਜੀ।
ਏਦਾਂ ਫਿਰ ਉਹ ਜਦੋਂ ਜੰਗ ਹੋਇਆ, ਭਾਈ ਮਹਾਂ ਸਿੰਘ ਜੀ, ਉਹ ਹਲੇ ਸਰੀਰ ਉਹਨਾਂ ਦੇ ਸ਼ਾਂਤ ਨਹੀਂ ਸੀ ਹੋਏ, ਤੇ ਭਾਈ ਮਹਾਂ ਸਿੰਘ ਜੀ ਨੂੰ ਮਹਾਰਾਜ ਜੀ ਨੇ ਉਹਨਾਂ ਦਾ ਸੀਸ ਆਪਣੇ ਗੋਡੇ ਤੇ ਰੱਖ ਕੇ ਤੇ ਉਹਨਾਂ ਦਾ ਚਿਹਰਾ ਪੂੰਝਿਆ। ਕਹਿੰਦੇ, "ਹਾਂ ਮਹਾਂ ਸਿਆਂ, ਮੰਗ, ਕੀ ਚਾਹੀਦਾ?"
ਜੀ।
ਭਾਈ ਮਹਾਂ ਸਿੰਘ ਜੀ ਕਹਿੰਦੇ, "ਮਹਾਰਾਜ, ਮਾਝੇ ਦੀ ਸਿੱਖੀ ਗੰਢ ਲਓ, ਉਹ ਬਦਾਵਾ ਪਾੜ ਦਿਓ।" ਮਹਾਰਾਜ ਕਹਿੰਦੇ, "ਤੂੰ ਆਪਣੇ ਵਾਸਤੇ ਕੁਝ ਮੰਗ ਲੈ।"
ਜੀ।
ਭਾਈ ਮਹਾਂ ਸਿੰਘ ਜੀ ਕਹਿੰਦੇ, "ਨਹੀਂ ਮਹਾਰਾਜ, ਕਿਰਪਾ ਕਰੋ, ਉਹ ਗਲਤੀ ਕਰ ਗਏ ਆ, ਮਾਝੇ ਦੀ ਸਿੱਖੀ ਰੱਖ ਲਓ।"
ਜੀ।
ਪਾਤਸ਼ਾਹ ਕਹਿੰਦੇ, "ਧੰਨ ਨੇ ਮੇਰੇ ਗੁਰਸਿੱਖ, ਜਿਹੜੇ ਪਰਉਪਕਾਰ ਵਾਸਤੇ ਮੰਗਦੇ, ਆਪਣੇ ਵਾਸਤੇ ਨਹੀਂ ਮੰਗਦੇ।" ਪਾਤਸ਼ਾਹ ਨੇ ਬਦਾਵਾ ਕਮਰ ਕੱਸੇ ਚੋਂ ਕੱਢਿਆ, ਆਪਣਾ ਬਿਰਦ ਸੰਭਾਲਿਆ, ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਭਾਈ ਮਹਾਂ ਸਿੰਘ ਦੇ ਨੇਤਰਾਂ ਦੇ ਸਾਹਮਣੇ ਉਹ ਬਦਾਵਾ ਪਾੜ ਕੇ ਪਾਤਸ਼ਾਹ ਨੇ ਸਿੱਖੀ ਗੰਢ ਲਈ। ਔਰ ਜਦੋਂ ਖਿਦਰਾਣੇ ਦੀ ਢਾਬ ਤੇ ਪਾਤਸ਼ਾਹ ਆਏ ਤੇ ਬਚਨ ਕੀਤਾ ਸਤਿਗੁਰਾਂ, ਕਹਿੰਦੇ, "ਇੱਥੇ ਮੇਰੇ 40 ਸਿੰਘ ਲੜ ਕੇ ਮੁਕਤ ਹੋਏ ਆ।
ਜੀ।
ਜਿੱਥੇ ਕੋਈ ਭਜਨ ਬੰਦਗੀ ਕਰਨ ਵਾਲਾ ਇੱਕ ਸਿੱਖ ਵੀ ਰਹਿੰਦਾ, ਨਾਮ ਰਸੀਆ ਸਾਧੂ ਰਹਿੰਦਾ, ਉਹ ਥਾਂ ਮੁਕਤ ਹੋ ਜਾਂਦੀ ਹੈ, ਉਹ ਥਾਂ ਪਵਿੱਤਰ ਹੋ ਜਾਂਦੀ ਹੈ। ਇੱਥੇ ਮੇਰੇ 40 ਸਿੰਘ ਲੜ ਕੇ ਮੁਕਤ ਹੋਏ ਆ, ਇਸ ਕਰਕੇ ਅੱਜ ਤੋਂ ਬਾਅਦ ਇਸ ਸਥਾਨ ਦਾ ਨਾਮ ਮੁਕਤਸਰ ਸਾਹਿਬ ਹੈ।"
ਜੀ।
ਇੱਕ ਮੁਕਤੀਨਾਮਾ ਪੁਰਾਤਨ ਮਿਲਦਾ ਜੋ ਸੂਰਜ ਪ੍ਰਕਾਸ਼ ਵਿੱਚ ਵੀ ਦਰਜ ਹੈ। ਉਹ ਵੀ ਬਚਨ ਆਉਂਦੇ, ਮਹਾਰਾਜ ਜੀ ਨੇ ਆਖਿਆ ਵੀ ਮੁਕਤੀਨਾਮੇ ਦਾ, ਉਹਦੇ ਚ ਮੁਕਤੀਨਾਮੇ ਚ ਖਾਲਸੇ ਦੀ ਰਹੁ ਰੀਤ ਦੱਸੀ, ਮਰਿਆਦਾ ਦੱਸੀ ਵੀ ਉਹਦਾ ਪਾਠ ਕਰਕੇ ਮੁਕਤਸਰ ਸਰੋਵਰ ਜਿਹੜੇ ਇਸ਼ਨਾਨ ਕਰਨਗੇ, ਉਹਨਾਂ ਨੂੰ ਜਿਉਂਦਿਆਂ ਜੀ ਮੁਕਤ ਅਵਸਥਾ ਦਾ ਅਨੁਭਵ ਹੋਵੇਗਾ।
ਜੀ।
ਇਹ ਮਹਾਨ ਸਥਾਨ 40 ਸਿੰਘਾਂ ਦਾ, ਉਹ ਜੋੜ ਮੇਲਾ ਸਮੁੱਚਾ ਖਾਲਸਾ ਪੰਥ ਮਾਘੀ ਵਾਲੇ ਦਿਨ, ਆਮ ਦੁਨੀਆ ਮਾਘੀ ਵਾਲੇ ਦਿਨ ਇਲਾਹਾਬਾਦ ਜਾਂਦੀ ਹੈ, ਉੱਥੇ ਤੀਰਥ ਇਸ਼ਨਾਨ ਕਰਦੇ ਆ।
ਜੀ।
ਖਾਲਸੇ ਦਾ ਤੀਰਥ ਗੁਰੂ ਘਰ ਹੈ, ਜਿੱਥੇ ਮਹਾਨ ਸਿੰਘਾਂ ਨੇ, ਇਹਨਾਂ 40 ਸਿੰਘਾਂ ਬਾਬਤ ਹੀ ਕਲਗੀਧਰ ਨੇ ਆਪਣੀ ਸਰਬਲੋਹ ਗ੍ਰੰਥ ਵਿੱਚ ਬਚਨ ਲਿਖੇ। ਮਹਾਰਾਜ ਕਹਿੰਦੇ, "40 ਨਾਰੇ ਬੀਜ ਖਾਲਸਾ, ਮੁਕਤੇ ਪਾਵਨ ਸਿੰਘ ਬਲੀ।"
ਜੀ।
ਇਹ ਜਿਹੜੇ 40 ਸਿੰਘ ਨੇ, ਇਹ ਖਾਲਸੇ ਪੰਥ ਦਾ ਬੀਜ ਹੈ, ਮੈਂ ਸੱਚਖੰਡ 'ਚ ਰੱਖ ਲਿਆ। ਜਦੋਂ ਬੀਜ ਰੱਖ ਲਓ ਫਸਲ ਦਾ, ਜੇ ਫਸਲ ਤਬਾਹ ਵੀ ਹੋ ਜੇ, ਉਹ ਬੀਜ ਤੋਂ ਫੇਰ ਉੱਗ ਜਾਂਦੀ ਹੈ। ਜਦੋਂ ਪੰਥ ਤੇ ਕੋਈ ਵਿਪਤਾ ਪਏਗੀ, ਮਹਾਰਾਜ ਕਹਿੰਦੇ ਨਾ, 40 ਚੋਂ ਇੱਕ ਹੀ ਭੇਜਾਂਗਾ, ਚੜ੍ਹਦੀ ਕਲਾ ਕਰਕੇ ਪੰਥ ਦੀ, ਮੁੜ ਕੇ ਫਿਰ 40 ਚ ਆ ਜਾਏ।
ਜੀ।
ਇਹੋ ਜਿਹੀਆਂ ਮਹਾਰਾਜ ਜੀ ਦੇ ਮਹਾਨ ਬਖਸ਼ਿਸ਼ਾਂ ਜਿਹੜੀਆਂ ਮੁਕਤਸਰ ਸਾਹਿਬ ਉਹਨਾਂ ਸਾਰੇ ਸਿੰਘਾਂ ਦੇ।
ਆਖਰੀ ਜੰਗ ਇੱਥੇ ਸੀ ਗੁਰੂ ਸਾਹਿਬ ਦੀ ਹੋਈ?
ਜੰਗ ਇੱਕ ਦੋ ਥੋੜੇ ਜਿਹੀਆਂ ਛੋਟੀਆਂ ਝੜਪਾਂ ਜਿਹੜੀਆਂ ਨੇ ਰਾਜਸਥਾਨ ਦੇ ਇਲਾਕੇ 'ਚ ਵੀ ਹੋਈਆਂ, ਇੱਕ ਬਗੌਰ ਨਗਰ ਆਉਂਦਾ, ਚਿਤੌੜਗੜ੍ਹ ਹੈ।
ਜੀ।
ਤੇ ਪਰ ਮੇਨ ਵੱਡਾ ਜੰਗ ਜੇ ਕਹੀਏ ਅਖੀਰਲਾ ਉਹ ਇਹੀ ਹੈ।
ਜੀ। ਤੇ ਇਹਨੂੰ ਜਿਵੇਂ ਮਾਘੀ ਦਾ ਮੇਲਾ ਸ਼ਬਦ ਆਪਾਂ ਜਿਵੇਂ
ਮੇਲਾ ਸ਼ਬਦ ਮਾੜਾ ਨਹੀਂ, ਮੇਲਾ ਸ਼ਬਦ ਉਦੋਂ ਮਾੜਾ ਹੋ ਜਾਂਦਾ ਜਦੋਂ ਉੱਥੇ ਸੰਸਾਰੀ ਵਰਤਾਰਾ ਵਰਤਣ ਲੱਗ ਪੈਂਦਾ। ਮੇਲਾ ਦਾ ਮਤਲਬ ਹੁੰਦਾ ਜਿੱਥੇ ਮਿਲ ਜਾਂਦੇ ਆ ਸਾਰੇ, ਇਕੱਤਰ ਹੋ ਜਾਂਦੇ ਆ। ਮਿਲ ਕੇ ਕੀ ਕਰਨਾ? ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।
ਜੀ।
ਮਿਲ ਕੇ ਸਤ ਸੰਗਤ ਕਰਨੀ, ਕਥਾ ਸੁਣਨੀ, ਕੀਰਤਨ ਸੁਣਨਾ। ਹੁਣ ਦੀਵਾਨਾਂ ਦੇ ਵਿੱਚ ਸੰਗਤ ਹੁੰਦੀ ਨਹੀਂ, ਸੱਜੇ ਖੱਬੇ ਕੋਈ। ਅੱਜ ਕੱਲ੍ਹ ਉਹ ਟਰੈਕਟਰਾਂ ਦੇ ਉੱਤੇ ਨੌਜਵਾਨ ਉੱਚੀ ਉੱਚੀ ਸੁਰ ਦੇ ਵਿੱਚ ਉਹਨਾਂ ਨੇ ਸਪੀਕਰ ਲਾਏ ਹੁੰਦੇ ਆ। ਉਹ ਜਿਹੜੇ ਧਾਰਮਿਕ ਗੀਤ ਜੇ ਲਾਣੇ ਵੀ ਆ ਤਾਂ ਗੁਰਬਾਣੀ ਦਾ ਕੀਰਤਨ ਲਾਣ ਤੇ ਚਲੋ ਭਲਾ ਵੀ ਹੋਵੇ।
ਜੀ।
ਤੇ ਦੀਵਾਨਾਂ ਦੇ ਵਿੱਚ ਵੀ ਉਹ ਬਹਿ ਕੇ ਸੰਗਤ ਜਿਹੜੀ ਹਾਜ਼ਰੀ ਘੱਟ ਹੁੰਦੀ ਹੈ, ਉਹ ਮਾਹੌਲ ਥੋੜਾ ਜਿਹਾ ਔਰ ਸਵਾਰਨਾ ਚਾਹੀਦਾ। ਨੌਜਵਾਨਾਂ 'ਚ ਉਤਸ਼ਾਹ ਹੈਗਾ ਜੋੜ ਮੇਲਿਆਂ ਤੇ ਜਾਣ ਦਾ, ਬਸ ਉਹਨਾਂ ਨੂੰ ਮੋੜ ਕੇ ਲਿਆਵਣ ਦੀ ਲੋੜ ਹੈ। ਉਹਨਾਂ ਦੇ ਮਾਤਾ ਪਿਤਾ ਨੂੰ, ਨਗਰਾਂ ਵਾਲਿਆਂ ਨੂੰ, ਜਿਨ੍ਹਾਂ ਪਿੰਡਾਂ 'ਚੋਂ ਟਰਾਲੀਆਂ ਭਰ ਕੇ ਜਾਂ ਮੋਟਰਸਾਈਕਲਾਂ ਤੇ ਬੱਚੇ ਜਾਂਦੇ ਆ, ਉਹਨਾਂ ਪਿੰਡ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੀ, ਪੰਚਾਇਤਾਂ ਦੀ, ਕਿ ਉਹਨਾਂ ਬੱਚਿਆਂ ਨੂੰ ਪ੍ਰੇਮ ਦੇ ਨਾਲ ਸਮਝਾ ਕੇ, ਭਾਈ ਗੁਰੂ ਸਾਹਿਬਾਂ ਦੇ ਸਥਾਨਾਂ ਤੇ ਜਾ ਰਹੇ ਹੋ, ਮਹਾਨ ਸਥਾਨ ਨੇ, ਉਹ ਅਦਬ ਭੈ ਰੱਖ ਕੇ ਜਾਓ ਔਰ ਸੇਵਾ ਭਾਵਨਾ ਦੇ ਨਾਲ ਉੱਥੇ ਸੇਵਾ ਕਰੋ, ਹੁੱਲੜਬਾਜ਼ੀ ਨਹੀਂ ਕਰਨੀ। ਇਹ ਸਾਨੂੰ ਚਾਹੀਦਾ ਕਰਨਾ ਜੀ। ਇਸ ਕਰਕੇ ਜੋੜ ਮੇਲ ਸ਼ਬਦ ਪੁਰਾਣੇ ਸਮੇਂ ਜੋੜ ਮੇਲਾ, ਕੱਲਾ ਮੇਲਾ ਨਹੀਂ ਹੈਗਾ। ਜੋੜ ਮੇਲ ਸ਼ਬਦ ਜਿਹੜਾ ਜੋੜ ਮੇਲਾ ਸ਼ਬਦ ਵੀ ਵਰਤਿਆ ਜਾਂਦਾ, ਜੋੜ ਮੇਲ ਵੀ ਕਹਿ ਦਿੱਤਾ ਜਾਂਦਾ, ਵੀ ਜੁੜ ਕੇ ਬੈਠਣਾ ਜਿੱਥੇ ਪੰਥਕ ਫੈਸਲੇ ਹੋਣ, ਪੰਥਕ ਵਿਚਾਰਾਂ ਹੋਣ, ਗੁਰੂ ਘਰ ਦੀਆਂ ਬਾਤਾਂ ਹੋਣ।
ਥੋੜ੍ਹਾ ਜਿਹਾ ਲਾਸਟ ਸਵਾਲ ਹੈ, ਮਕਸਦ ਹੈ ਜਿਹੜਾ ਇਹ ਜਿਹੜੇ ਇਹ ਅਸੀਂ ਮਨਾਉਂਦੇ ਹਾਂ, ਦਿਨ ਮਨਾਉਂਦੇ ਹਾਂ ਜਿਹੜੇ, ਜੇ ਸਿੱਧੇ ਤੌਰ ਤੇ ਮਕਸਦ ਕੀ ਹੈ ਜੀ?
ਮਕਸਦ ਇਕੱਤਰਤਾ। ਜਦੋਂ ਇਕੱਤਰਤਾ ਹੋਵੇਗੀ ਫਿਰ ਹੀ ਅਸੀਂ ਬਹਿ ਕੇ ਆਪਣੇ ਮਸਲਿਆਂ ਨੂੰ ਵਿਚਾਰ ਸਕਾਂਗੇ।
ਜੀ।
ਇਕੱਤਰਤਾ ਦੇ ਵਿੱਚ ਇਕੱਠੇ ਹੋਣ, ਪੁਰਾਤਨ ਸਿੰਘ ਇਹਨਾਂ ਜੋੜ ਮੇਲਿਆਂ ਤੇ ਇਕੱਠੇ ਹੁੰਦੇ, ਜੰਗਲਾਂ ਦੇ ਵਿੱਚ ਕਦੇ ਸੱਜੇ ਖੱਬੇ ਜੋੜ ਮੇਲਿਆਂ ਤੇ ਇਕੱਠੇ ਹੋ ਕੇ ਫੈਸਲਾ ਕਰ ਲੈਂਦੇ ਵੀ ਆਪਾਂ ਆਹ ਕੰਮ ਕਰਨੇ ਇਹਨਾਂ ਸਮਿਆਂ 'ਚ।
ਜੀ।
ਹੁਣ ਅੱਜ ਕੱਲ੍ਹ ਉਦਾਂ ਦਾ ਕੁਝ ਵਰਤਾਰਾ ਘਟ ਗਿਆ।
ਜੀ।
ਸਾਡਾ ਨੁਕਸਾਨ ਵੀ ਹੋ ਰਿਹਾ। ਤੇ ਜੋੜ ਮੇਲੇ ਦੇ ਸਮੂਹ ਸ਼ਹੀਦਾਂ ਨੂੰ, ਸ੍ਰੀ ਮੁਕਤਸਰ ਸਾਹਿਬ ਦੇ ਮਹਾਨ ਸ਼ਹੀਦਾਂ ਨੂੰ ਨਮਸਕਾਰ ਹੈ। ਅਖੀਰ 'ਚ ਬੇਨਤੀਆਂ ਨੇ ਸਮੁੱਚੀਆਂ ਸੰਗਤਾਂ ਨੂੰ ਕਿ ਆਪਾਂ ਪ੍ਰੇਮ ਭਾਵ ਦੇ ਨਾਲ ਸਤਿਗੁਰਾਂ ਦੇ ਮਹਾਨ ਸਥਾਨਾਂ ਦੀ ਯਾਤਰਾ ਕਰੀਏ ਔਰ ਸ਼ਹੀਦ ਸਿੰਘਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।